ਤੇ ਆਏ ਸਾਲ ਬੂਟ ਚੱਪਲਾਂ ਸੌਲ ਆਏ ਸਾਲ ਪੰਜ ਪਿਆਰਿਆਂ ਨੂੰ ਚੜ੍ਹਦੀ ਕਲਾ ਰੱਖੇ ਇਹਨੂੰ।
ਬਹੁਤ ਉੱਚੀ ਸੋਚ ਹੈ ਇਹਦੀ। ਅੱਛਾ, ਉਰੇ ਇਲਾਕੇ ਬਾਰੇ ਵੀ ਬਹੁਤ ਵਧੀਆ ਸੋਚ ਹੈ।
ਚੜ੍ਹਦੀ ਕਲਾ 'ਚ ਰੱਖਿਆ, ਮਾਈਆਂ ਨੂੰ ਸੌਲ ਵੀ ਦਿੰਦਾ, ਬੂਟ ਵੀ ਦਿੰਦਾ, ਲੰਗਰ ਵੀ ਲਾਉਂਦਾ।
ਅਮਰੀਕ ਨੇ ਸਾਡੇ ਨੇ ਵਿਆਹ ਵੀ ਬਹੁਤ ਵਧੀਆ ਕਰੇ ਨੇ, ਬਹੁਤ ਵਧੀਆ। ਧੰਨਵਾਦ ਅਮਰੀਕ ਸਿੰਘ ਦਾ।
ਇੰਨੀਆਂ ਖਈਆਂ ਕੱਟ ਕੇ ਇੰਨਾ ਸੁੱਖ ਮਿਲ ਗਿਆ, ਨਗਰ ਦੇ ਵਿੱਚ ਰੋਸ਼ਨਦਾਨ ਕਰਤਾ ਮੇਰੇ ਪੁੱਤ ਨੇ। ਸੌਲ ਵੰਡੇ ਗਏ, ਲੰਗਰ ਲਾਇਆ ਗਿਆ, ਜੁੱਤੀਆਂ ਵੰਡੇ, ਜੁੱਤੀ ਜੋੜੇ ਵੰਡੇ ਗਏ।
ਠੀਕ ਹੈ ਜੀ।
ਧੰਨਵਾਦ ਜੀ। ਇਹਨੂੰ ਮਾਲਕ ਇਹਦੇ ਬੱਚਿਆਂ ਨੂੰ ਹਰੀ ਕਾਇਮ ਰੱਖੇ।
ਕੁਦਰਤੀ ਮਹਾਰਾਜ ਦੀ ਕਿਰਪਾ ਨਾਲ ਹੀ 23 ਤਰੀਕ ਦੇ ਮੇਰੇ ਬੇਟੇ ਦਾ ਜਨਮ ਦਿਨ ਆ ਨਾ, ਇਹਨੂੰ ਮੇਰਾ ਬੇਟਾ ਹੋਇਆ। ਉਸ ਤੋਂ ਬਾਅਦ ਆਪਾਂ ਲੰਗਰ ਸ਼ੁਰੂ ਰੱਖਿਆ ਤੇ ਮੈਂ ਆਪਣੇ ਬੇਟੇ ਦਾ ਮਤਲਬ ਕਿ ਕੋਈ ਪਾਰਟੀ ਜਾਂ ਕੋਈ ਕੇਕ ਇੱਦਾਂ ਦਾ ਨਹੀਂ ਕਰਦਾ। ਪਾਰਟੀ ਦੀ ਵਜ੍ਹਾ ਆਪਾਂ 200 ਸੋਲ ਤੇ 100 150 ਬੂਟ ਹਰ ਸਾਲ ਆਪਾਂ ਇਹ ਮਤਲਬ ਕਿ ਲੋੜਵੰਦ ਪਰਿਵਾਰਾਂ ਨੂੰ ਵੰਡਦੇ ਹਾਂ ਨਾ।
ਤੇ ਆਏ ਸਾਲ ਬੂਟ ਚੱਪਲਾਂ ਸੌਲ ਆਏ ਸਾਲ ਪੰਜ ਪਿਆਰਿਆਂ ਨੂੰ ਚੜ੍ਹਦੀ ਕਲਾ ਰੱਖੇ ਇਹਨੂੰ। ਇਹਦੇ ਨੂਰ ਦਾ ਜਨਮ ਦਿਨ ਤੀ ਆਏ ਸਾਲ ਲਾਉਂਦਾ।
ਬਹੁਤ ਉੱਚੀ ਸੋਚ ਹੈ ਇਹਦੀ। ਅੱਛਾ, ਉਰੇ ਇਲਾਕੇ ਬਾਰੇ ਵੀ ਬਹੁਤ ਵਧੀਆ ਸੋਚ ਹੈ।
ਚੜ੍ਹਦੀ ਕਲਾ 'ਚ ਰੱਖਿਆ, ਮਾਈਆਂ ਨੂੰ ਸੌਲ ਵੀ ਦਿੰਦਾ, ਬੂਟ ਵੀ ਦਿੰਦਾ, ਲੰਗਰ ਵੀ ਲਾਉਂਦਾ, ਗੁੜੀਆਂ ਦੇ ਵਿਆਹ ਵੀ ਕਰਨੇ, ਗਾਹਾਂ ਵੀ ਕਰੂਗਾ। ਇਹਨੂੰ ਮਾਲਕ ਚੜ੍ਹਦੀ ਕਲਾ 'ਚ ਰੱਖੇ, ਉਹ ਗੁਰੂ ਮਹਾਰਾਜ ਸੱਚਾ ਪਾਤਸ਼ਾਹ।
ਦੇਖਦੇ ਆ ਬਾਈ, ਅਮਰੀਕ ਦਾ ਪ੍ਰੋਗਰਾਮ ਬਹੁਤ ਵਧੀਆ ਹੈਗਾ ਵੀਰੇ। ਅਮਰੀਕ ਨੇ ਸਾਡੇ ਨੇ ਵਿਆਹ ਵੀ ਬਹੁਤ ਵਧੀਆ ਕਰੇ ਨੇ, ਬਹੁਤ ਵਧੀਆ। ਧੰਨਵਾਦ ਅਮਰੀਕ ਸਿੰਘ ਦਾ।
ਇੰਨੀਆਂ ਖਈਆਂ ਕੱਟ ਕੇ ਇੰਨਾ ਸੁੱਖ ਮਿਲ ਗਿਆ, ਨਗਰ ਦੇ ਵਿੱਚ ਰੋਸ਼ਨਦਾਨ ਕਰਤਾ ਮੇਰੇ ਪੁੱਤ ਨੇ। ਸੌਲ ਵੰਡੇ ਗਏ, ਲੰਗਰ ਲਾਇਆ ਗਿਆ, ਜੁੱਤੀਆਂ ਵੰਡੇ, ਜੁੱਤੀ ਜੋੜੇ ਵੰਡੇ ਗਏ।
ਠੀਕ ਹੈ ਜੀ।
ਧੰਨਵਾਦ ਜੀ। ਇਹਨੂੰ ਮਾਲਕ ਇਹਦੇ ਬੱਚਿਆਂ ਨੂੰ ਹਰੀ ਕਾਇਮ ਰੱਖੇ।
ਪਹਿਲਾਂ 21 ਕੁੜੀਆਂ ਦਾ ਵਿਆਹ ਕੀਤਾ, 51 ਕੁੜੀਆਂ ਦਾ ਹੋਰ ਵਿਆਹ ਕਰੂਗਾ। ਇਹਨੂੰ ਵੱਡੀ ਵੱਡੀ ਉਮਰ ਬਖਸ਼ੇ। ਚੜ ਬੋਲੇ ਸੋਨਿਆ।
ਹਰਦੀਪ ਸਿੰਘ।
ਹਰਦੀਪ ਜੀ, ਕਿਵੇਂ ਦੇਖਦੇ ਹੋ ਅੱਜ ਨਗਰ ਕੀਰਤਨ ਆਇਆ ਸੀ ਤੇ ਅਮਰੀਕ ਬਾਈ ਦੇ ਬੇਟੇ ਦੇ ਜਨਮ ਦਿਨ ਮੌਕੇ ਬਾਈ ਨੇ ਲੰਗਰ ਲਗਾਇਆ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਸੋਚ ਆਈ ਬਾਈ ਦੀ। ਇਹ ਲੰਗਰ ਹਰ ਸਾਲ ਹੀ ਲੱਗਦਾ ਜੀ, ਮਤਲਬ ਕਿ 3, 4, 5, 6 ਸਾਲ ਹੋ ਗਏ ਲੰਗਰ ਚੱਲਦੇ ਨੂੰ ਤੇ ਹਰ ਸਾਲ ਹੀ ਲੰਗਰ ਚੱਲਦਾ। ਇਹਨਾਂ ਦੇ ਬੇਟੇ ਦਾ ਜਨਮ ਦਿਨ ਵੀ ਹੁੰਦਾ ਅੱਜ ਦੇ ਦਿਨ ਤੇ ਬਾਕੀ ਹੋਰ ਵੀ ਸਮਾਜ ਸੇਵੀ ਕੰਮ ਕਰਦੇ ਹੈਗੇ। ਤੇ ਅੱਜ ਸੌਲ ਵੀ ਵੰਡਿਆ ਮਾਈਆਂ ਨੂੰ ਤੇ ਬੂਟ ਵੀ ਵੰਡਿਆ ਤੇ ਅੱਗੇ ਪਿੱਛੇ 21 ਗਰੀਬ ਲੜਕੇ ਦੇ ਵਿਆਹ ਕੀਤੇ ਸੀ, ਗਰੀਬ ਗਰੀਬ ਪਰਿਵਾਰਾਂ ਦੇ ਵਿਆਹ ਕੀਤੇ ਸੀ।
ਪਿੰਡ ਲਈ ਲੱਗਦਾ ਚੰਗੇ ਉਪਰਾਲੇ ਕਰਦਾ ਰਿਹਾ ਅਮਰੀਕ ਸਿੰਘ?
ਬਹੁਤ ਬਹੁਤ ਜ਼ਿਆਦਾ ਉਪਰਾਲੇ ਕਰਦੇ, ਬਹੁਤ ਜ਼ਿਆਦਾ। ਅਸੀਂ ਮੰਨ ਲਾ ਕਹਿ ਨਹੀਂ ਸਕਦੇ, ਦੱਸ ਨਹੀਂ ਸਕਦੇ।
ਲੋਕ ਜਨਮ ਦਿਨ ਤੇ ਲੱਖਾਂ ਰੁਪਏ ਲਾ ਦਿੰਦੇ ਨੇ, ਪਰ ਬਾਈ ਵੱਲੋਂ ਲੰਗਰ ਲਗਾਇਆ ਗਿਆ ਆਪਣੇ ਬੇਟੇ ਦੇ ਜਨਮ ਦਿਨ।
ਇਹੀ ਫਰਕ ਹੈ ਜੀ ਸੋਚ ਦੇ ਵਿੱਚ। ਲੋਕੀ ਲੱਖਾਂ ਰੁਪਏ ਖਰਚ ਕੇ ਲੰਗਰ ਦਾ ਆਹ ਤੱਕ ਕਰ ਦਿੰਦੇ ਆ, ਕੇਕ ਕੱਟ ਦਿੰਦੇ ਆ, ਕਿੱਟੀ ਪਾਰਟੀਆਂ ਮਨਾ ਦਿੰਦੇ ਆ, ਪਰ ਐਦਾਂ ਦੀ ਸੋਚ ਨਹੀਂ ਕੋਈ ਰੱਖਦਾ।